ਸਤਿ ਸ਼੍ਰੀ ਅਕਾਲ ਦੋਸਤੋ, ਆਪ ਸਾਰੇ ਪੰਜਾਬ ਵਾਸੀਆਂ ਨੂੰ ਲੱਖ ਲੱਖ ਵਧਾਈਆਂ ਕਿ ਸਾਡੇ ਸਾਥੀ ਪੱਤਰਕਾਰੀ ਦੇ ਥੰਮ ਯੋਧੇ ਵੀਰ ਤੇ ਜੋ ਝੂਠਾ ਮੁਕੱਦਮਾ ਦਰਜ ਹੋਇਆ ਸੀ ਮਨਿੰਦਰ ਸਿੰਘ ਸਿੱਧੂ ਤੇ, ਉਹ ਮੁਕੱਦਮਾ ਖਾਰਜ ਹੋ ਗਿਆ। ਸੋ ਕੱਲ ਦਾ ਜਿਹੜਾ ਪ੍ਰੋਗਰਾਮ ਰੱਖਿਆ ਗਿਆ ਸੀ ਸਮੂਹਿਕ ਜਥੇਬੰਦੀਆਂ ਵੱਲੋਂ, ਕਿਸਾਨ ਜਥੇਬੰਦੀਆਂ ਵੱਲੋਂ, ਨੌਜਵਾਨ ਜਥੇਬੰਦੀਆਂ ਵੱਲੋਂ, ਪ੍ਰੈਸ ਕਲੱਬ ਬਠਿੰਡਾ ਵੱਲੋਂ, ਉਹ ਕੱਲ ਦਾ ਪ੍ਰੋਗਰਾਮ ਜਿਹੜਾ ਐਸਐਸਪੀ ਦਫ਼ਤਰ ਦੇ ਮੂਹਰੇ ਅੱਗੇ ਸੀਗਾ ਧਰਨਾ ਰੋਸ ਪ੍ਰਦਰਸ਼ਨ ਦਾ, ਉਹ ਰੱਦ ਕਰਤਾ ਗਿਆ ਹੈ ਕਿਉਂਕਿ ਮੁਕੱਦਮਾ ਰੱਦ ਹੋ ਗਿਆ ਹੈ। ਪਰ ਇੱਕ ਗੱਲ ਮੈਂ ਇਹ ਬੇਨਤੀ ਕਰਾਂਗਾ ਸਾਰਿਆਂ ਨੂੰ, ਪੱਤਰਕਾਰ ਭਾਈਚਾਰੇ ਨੂੰ, ਮੈਂ ਇੱਥੇ ਜ਼ਰੂਰ ਦੇਖਿਆ ਹੈ ਕਿ ਬਹੁਤ ਘੱਟ ਗਿਣਤੀ ਦੇ ਵਿੱਚ ਪੱਤਰਕਾਰ ਭਾਈਚਾਰੇ ਨੇ ਹਾਅ ਦਾ ਨਾਰਾ ਮਾਰਿਆ ਹੈ। ਸਾਰਿਆਂ ਨੂੰ ਮੈਂ ਤਾਂ ਬੇਨਤੀ ਕਰਾਂਗਾ ਵੀ ਸਰਕਾਰ ਦੇ ਨਾਲ ਵਾਹ ਵਾਹ ਕਰਨ ਦੀ ਬਜਾਏ ਪੰਜਾਬ ਦੇ ਨਾਲ ਖੜੋ। ਪੰਜਾਬ ਦੇ ਲੋਕ ਵੀ ਔਰ ਪੰਜਾਬ ਵੀ ਉਹਦੇ ਨਾਲ ਪਿਆਰ ਕਰਦਾ ਜਿਹਨੇ ਜਿਹੜੇ ਪੰਜਾਬ ਦੇ ਨਾਲ ਖੜਦੇ ਨੇ। ਸਰਕਾਰ ਦੀ ਵਾਹ ਵਾਹ ਕਰਨੀ ਛੱਡੋ। ਹਾਂ, ਅਸੀਂ ਇਹ ਵੀ ਨਹੀਂ ਕਹਿੰਦੇ ਵੀ ਸਰਕਾਰ ਦੇ ਖਿਲਾਫ ਸਟੋਰੀਆਂ ਕ੍ਰੀਏਟ ਕਰੋ, ਪਰ ਜਿੱਥੇ ਗੱਲ ਬਣਦੀ ਏ, ਜਿਹੜੀ ਵਿਖਾਣੀ ਬਣਦੀ ਏ, ਉਹ ਨਹੀਂ ਤੁਸੀਂ ਵਿਖਾ ਰਹੇ। ਸੋ ਮਨਿੰਦਰ ਦਾ ਕੋਈ ਕੁਝ ਘਟ ਨਹੀਂ ਗਿਆ। ਮਨਿੰਦਰ ਦਾ ਕੱਦ ਸਗੋਂ ਹੋਰ ਮੈਂ ਸਮਝਦਾ ਵੀ ਵੱਡਾ ਹੋਏਗਾ, ਕਿਉਂਕਿ ਜਿਨ੍ਹਾਂ ਨੂੰ ਨਹੀਂ ਵੀ ਪਤਾ ਸੀ ਉਹਨਾਂ ਨੂੰ ਵੀ ਪਤਾ ਲੱਗ ਗਿਆ ਵੀ ਇਹ ਮਨਿੰਦਰ ਏ ਔਰ ਇਹ ਪੰਜਾਬ ਦੇ ਨਾਲ ਖੜਨ ਵਾਲਾ ਯੋਧਾ ਹੈ ਔਰ ਯੋਧੇ ਨੂੰ ਅਸੀਂ ਸਲੂਟ ਕਰਦੇ ਆ ਆਪਣੇ ਵੱਲੋਂ। ਸੋ ਸਾਰੇ ਪੰਜਾਬ ਦੀ ਜਿੱਤ ਹੈ ਜੀ। ਸੋ ਸਾਰਿਆਂ ਨੂੰ ਲੱਖ ਲੱਖ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।